ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਸ਼ਨਪੁਰਾ ਗਊਸ਼ਾਲਾ ਦੇ ਵਿੱਚ ਪੁਰੇਵਾਲ ਟਰਸਟ ਵੱਲੋਂ ਇੱਥੇ ਆ ਕੇ ਪਹੁੰਚੇ ਹਾਂ ਜੀ। ਉਹਨਾਂ ਨੇ ਸਾਡੇ ਲਈ ਤੋਂ ਕੁਝ ਗਊਸ਼ਾਲਾ ਵਾਸਤੇ ਮਦਦ ਮੰਗੀ ਸੀ। ਅਸੀਂ ਉਹਨਾਂ ਨੂੰ ਅੱਜ 31,000 ਦਾ ਚੈੱਕ ਭੇਟ ਕਰਨ ਲੱਗੇ ਹਾਂ ਤੇ ਪਹਿਲਾਂ ਵੀ ਅਸੀਂ 15,000 ਰੁਪਈਆ ਡੀਜ਼ਲ ਵਾਸਤੇ ਇਹਨਾਂ ਨੂੰ ਦਿੱਤਾ ਸੀਗਾ ਜੀ। ਤੇ ਇਸੇ ਤਰ੍ਹਾਂ ਅਸੀਂ ਸਾਰੇ ਨਗਰ ਵਾਸੀਆਂ ਤੇ ਏਰੀਏ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਆ, ਵੱਧ ਤੋਂ ਵੱਧ ਚੜ੍ਹ ਕੇ ਆਪਾਂ ਇਹ ਗਊਸ਼ਾਲਾ ਦੀ ਸੇਵਾ ਕਰੀਏ, ਤਾਂ ਜੋ ਇਹ ਗਊਸ਼ਾਲਾ ਜਿਹੜੀ ਆ ਤੇ ਇਹਨੂੰ ਸਾਂਭ ਸੰਭਾਲ ਹੋ ਸਕੇ, ਕਿਉਂਕਿ ਪਹਿਲਾਂ ਇਹਦੀ ਹਾਲਾਤ ਬਹੁਤ ਮਾੜੇ ਸੀ। ਪਰ ਅੱਜ ਅਸੀਂ ਆ ਕੇ ਦੇਖਿਆ ਵੀ ਇੱਥੇ ਬਹੁਤ ਸਾਫ਼ ਸਫਾਈ ਹੈ ਤੇ ਬਹੁਤ ਵਧੀਆ ਉਪਰਾਲੇ ਦੇ ਨਾਲ ਇਹਨਾਂ ਨੇ ਤੂੜੀ ਦਾ ਵੀ ਬੜਾ ਪ੍ਰਬੰਧ ਕੀਤਾ। ਬਾਕੀ ਪੱਠੇ ਵਗੈਰਾ, ਹੁਣ ਇਹਨਾਂ ਦੀ ਸਾਂਭ ਸੰਭਾਲ ਬਹੁਤ ਵਧੀਆ ਹੋ ਰਹੀ ਆ ਤੇ ਸਾਰੇ ਹੀ ਨਗਰ ਵਾਸੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਚੜ੍ਹ ਕੇ ਇਸ ਉਪਰਾਲੇ ਦੇ ਵਿੱਚ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗਊ ਮਾਤਾ, ਜੈ ਗੋਪਾਲ। ਸੋ ਅੱਜ ਸਾਡੇ ਕੋਲ ਪੁਰੇਵਾਲ ਟਰਸਟ ਦੇ ਸਾਰੇ ਜਿੰਨੇ ਆਏ ਆ ਮੈਂਬਰ ਸਾਡੇ, ਉਹਨਾਂ ਨੇ ਸਾਨੂੰ ਆਪਦੇ ਵੱਲੋਂ 31,000 ਰੁਪਏ ਦੀ ਸੇਵਾ ਗਊਸ਼ਾਲਾ ਵਾਸਤੇ ਦਿੱਤੀ ਆ। ਸੋ ਅਸੀਂ ਸਾਰੀ ਕਮੇਟੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰਮਾਤਮਾ ਇਹਨਾਂ ਦਾ ਟਰਸਟ ਇੰਜ ਹੀ ਬਣਾਈ ਰੱਖੇ ਅਤੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਵੱਧ ਤੋਂ ਵੱਧ ਸੇਵਾ ਕਰ ਸਕਣ। ਸੋ ਜਿਵੇਂ ਇਹਨਾਂ ਨੇ ਸਾਡਾ ਸਹਿਯੋਗ ਕੀਤਾ ਵਾ, ਸਾਰਿਆਂ ਨੂੰ ਬੇਨਤੀ ਆ, ਪਿੰਡ ਕਿਸ਼ਨਪੁਰਾ ਗਊਸ਼ਾਲਾ ਦੀ ਇਸ ਤਰ੍ਹਾਂ ਹੀ ਸੇਵਾ ਕਰੋ, ਤਾਂ ਜੋ ਬੇਜ਼ਬਾਨ ਜਿਹੜੀਆਂ ਗਾਵਾਂ ਵਾ, ਉਹਨਾਂ ਦਾ, ਪੱਠਿਆਂ ਦਾ, ਆਪਣਾ ਫੀਡ ਦਾ, ਸਾਰਿਆਂ ਦਾ ਪ੍ਰਬੰਧ ਹੋ ਸਕੇ। ਇਹ ਸਾਰਾ ਤੁਹਾਡੇ ਸਹਿਯੋਗ ਦੇ ਨਾਲ ਆ। ਸੋ ਇਹਨਾਂ ਦਾ ਅਸੀਂ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।